ਸਵਾਗਤ ਹੈ ਤੁਹਾਡਾ ਆਪਣੇ ਚੈਨਲ PANJABSINGH ਤੇ। ਅੱਜ ਆਪਾਂ ਗੱਲਬਾਤ ਕਰਾਂਗੇ ਬਲੀ ਕੰਧਾਰੀ ਬਾਰੇ। ਕੌਣ ਸੀ ਬਲੀ ਕੰਧਾਰੀ, ਕਿਵੇਂ ਉਸ ਦੀ ਮੁਲਾਕਾਤ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਹੁੰਦੀ ਹੈ, ਆਓ ਜਾਣਦੇ ਹਾਂ, ਸਾਰੀ ਸਾਂਝ ਪਾਉਂਦੇ ਹਾਂ ਤੁਹਾਡੇ ਨਾਲ। ਇੱਕ ਤੁਹਾਨੂੰ ਗੁਜ਼ਾਰਿਸ਼ ਕਰਨੀ ਹੈ ਕਿ ਬੀਬੀ ਰਜਨੀ ਫਿਲਮ ਲੱਗ ਚੁੱਕੀ ਹੈ, ਜਾ ਕੇ ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਨਾਲ ਦੇਖੋ ਤਾਂ ਜੋ ਉਹਨਾਂ ਨੂੰ ਆਪਣੇ ਇਤਿਹਾਸ ਬਾਰੇ ਪਤਾ ਲੱਗ ਸਕੇ। ਸੋ ਆਓ ਚੱਲਦੇ ਹਾਂ ਆਪਾਂ ਆਪਣੀ ਵੀਡੀਓ ਵੱਲ। ਬਲੀ ਕੰਧਾਰੀ ਇੱਕ ਸੂਫੀ ਸੰਤ ਜਾਂ ਪੀਰ ਸੀ, ਜਿਸ ਦਾ ਜਨਮ ਅਫਗਾਨਿਸਤਾਨ ਦੇ ਕੰਧਾਰ ਵਿੱਚ ਲਗਭਗ 1476 ਵਿੱਚ ਹੋਇਆ ਮੰਨਿਆ ਜਾਂਦਾ ਹੈ। ਲਗਭਗ 1498 ਵਿੱਚ ਉਹ ਪਾਕਿਸਤਾਨ ਵਿੱਚ ਮੌਜੂਦਾ ਰਾਵਲਪਿੰਡੀ ਦੇ ਨੇੜੇ ਹਸਨ ਅਬਦਾਲ ਵਿੱਚ ਚਲਾ ਗਿਆ। ਇਹ ਕਸਬਾ ਰਾਵਲਪਿੰਡੀ ਤੋਂ ਪੱਛਮ ਵੱਲ ਪਹਾੜਾਂ ਦੇ ਕਰੀਬ 50 ਕਿਲੋਮੀਟਰ ਦੂਰ ਹੈ। ਬਹੁਤ ਪਹਾੜੀ ਇਲਾਕਾ, ਕੁਝ ਥਾਵਾਂ ਤੇ ਜ਼ਮੀਨ ਤੋਂ ਕੁਦਰਤੀ ਝਰਨੇ ਵੀ ਨਿਕਲਦੇ ਹਨ। ਇੱਕ ਨੇੜਲੇ ਪਹਾੜੀ ਉੱਤੇ 714 ਮੀਟਰ ਦੀ ਉਚਾਈ ਤੇ ਬਲੀ ਕੰਧਾਰੀ ਨੇ ਆਪਣਾ ਡੇਰਾ ਲਾਇਆ। ਇੱਕ ਕੁਦਰਤੀ ਝਰਨੇ ਦੇ ਨੇੜੇ ਇੱਕ ਛੋਟਾ ਜਿਹਾ ਘਰ ਬਣਾਇਆ। ਇੱਥੇ ਪਾਣੀ ਬਹੁਤ ਸਾਫ਼ ਸੀ ਅਤੇ ਇਸ ਲਈ ਸ਼ਹਿਰ ਦੇ ਲੋਕ ਪੀਣ ਦਾ ਪਾਣੀ ਲੈਣ ਆਉਂਦੇ ਸਨ। ਆਸ-ਪਾਸ ਪੀਣ ਵਾਲੇ ਪਾਣੀ ਦਾ ਕੋਈ ਹੋਰ ਸਰੋਤ ਨਹੀਂ। ਇਹਦਾ ਪਾਣੀ ਫਿਰ ਪਹਾੜਾਂ ਤੋਂ ਹੇਠਾਂ ਛੋਟੇ ਸ਼ਹਿਰਾਂ ਵੱਲ ਜਾਂਦਾ ਸੀ। ਉੱਥੇ ਸਧਾਰਨ ਲੋਕਾਂ ਨੂੰ ਕੰਧਾਰੀ ਪ੍ਰਚਾਰ ਕਰਨ ਲੱਗੇ। ਜਲਦੀ ਉਸਨੇ ਆਪਣੇ ਘਰ ਨੂੰ ਇੱਕ ਛੋਟੀ ਜਿਹੀ ਭਾਈਚਾਰਕ ਇਮਾਰਤ ਜਾਂ ਡੇਰਾ ਬਣਾ ਲਿਆ। ਇਸ ਤੋਂ ਬਾਅਦ ਪਰ ਜਿਵੇਂ-ਜਿਵੇਂ ਸਮਾਂ ਵੱਧਦਾ ਗਿਆ, ਉਹ ਹੰਕਾਰੀ ਹੋ ਗਿਆ ਅਤੇ ਉਸਨੇ ਲੋਕਾਂ ਨਾਲ ਵਿਤਕਰਾ ਕਰਨਾ ਸ਼ੁਰੂ ਕਰ ਦਿੱਤਾ ਜਿਨ੍ਹਾਂ ਨੇ ਇਸਲਾਮ ਕਬੂਲ ਨਹੀਂ ਕੀਤਾ ਸੀ। ਉਸਨੇ ਇਸ ਡੇਰੇ ਦੀ ਵਰਤੋਂ ਉਹਨਾਂ ਲੋਕਾਂ ਦੀ ਸਹਾਇਤਾ ਕਰਨ ਲਈ ਕੀਤੀ ਜੋ ਉਸਦੇ ਵਿਸ਼ਵਾਸ ਦਾ ਪਾਲਣ ਕਰਦੇ ਸਨ ਅਤੇ ਗੈਰ ਵਿਸ਼ਵਾਸੀ ਨੂੰ ਸਜ਼ਾ ਦਿੰਦੇ ਸਨ। ਅਰਬ ਅਤੇ ਹੋਰ ਬਹੁਤ ਸਾਰੇ ਦੇਸ਼ਾਂ ਦੀ ਯਾਤਰਾ ਕਰਨ ਤੋਂ ਬਾਅਦ 1521 ਈਸਵੀ ਵਿੱਚ ਗਰਮੀਆਂ ਦੇ ਮੌਸਮ ਵਿੱਚ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਨਗਰ ਵਿੱਚ ਪਹੁੰਚੇ। ਪਹਾੜੀ ਦੀ ਨੀਂਹ ਦੇ ਨੇੜੇ ਡੇਰਾ ਲਾਇਆ, ਜਿੱਥੇ ਸਿਰਫ ਬਲੀ ਦਾ ਹੀ ਸਾਰਾ ਦੌਰ ਚੱਲਦਾ ਸੀ। ਜਦੋਂ ਉਸਨੇ ਦੇਖਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਸ-ਪਾਸ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ, ਤਾਂ ਉਸ ਨੂੰ ਇਹ ਦੇਖ ਕੇ ਬਹੁਤ ਗੁੱਸਾ ਆਇਆ। ਇਸ ਲਈ ਉਸਨੇ ਝਰਨੇ ਦਾ ਪਾਣੀ ਨੂੰ ਕਸਬੇ ਵੱਲ ਵਹਿਣ ਤੋਂ ਰੋਕ ਦਿੱਤਾ। ਲੋਕ ਨਿਰਾਸ਼ ਹੋ ਗਏ ਅਤੇ ਉਹ ਅਤੇ ਉਹਨਾਂ ਦੇ ਪਸ਼ੂ ਪਾਣੀ ਤੋਂ ਬਿਨਾਂ ਕਿਵੇਂ ਰਹਿ ਸਕਦੇ ਹਨ? ਉਹਨਾਂ ਨੇ ਇੱਕ ਟੋਲਾ ਬਾਬਾ ਬਲੀ ਕੰਧਾਰੀ ਦੇ ਕੋਲ ਗਿਆ, ਜਾਣੀ ਲੋਕਾਂ ਦਾ ਟੋਲਾ ਇਕੱਠਾ ਹੋ ਕੇ ਬਾਬਾ ਬਲੀ ਕੰਧਾਰੀ ਕੋਲ ਗਿਆ। ਉਹਨਾਂ ਨੇ ਉਸ ਨੂੰ ਪਹਿਲਾਂ ਵਾਂਗ ਪਾਣੀ ਵਹਿਣ ਦੀ ਬੇਨਤੀ ਕੀਤੀ।
ਇਸ ਤੋਂ ਬਾਅਦ ਪਰ ਬਾਬਾ ਬਲੀ ਕੰਧਾਰੀ ਨੇ ਗੁੱਸੇ ਵਿੱਚ ਕਿਹਾ, ਜਿਸ ਕੋਲ ਤੁਸੀਂ ਹੁਣ ਰੋਜ਼ਾਨਾ ਜਾ ਕੇ ਪਾਣੀ ਮੰਗਦੇ ਹੋ। ਲੋਕ ਗੁਰੂ ਜੀ ਕੋਲ ਗਏ ਅਤੇ ਸਾਰੀ ਗੱਲ ਦੱਸੀ। ਗੁਰੂ ਜੀ ਨੇ ਕਿਹਾ, ਆਪਣਾ ਦਿਲ ਨਾ ਹਾਰੋ, ਪਰਮਾਤਮਾ ਵਿੱਚ ਭਰੋਸਾ ਰੱਖੋ, ਉਹ ਤੁਹਾਨੂੰ ਪਿਆਸ ਨਾਲ ਮਰਨ ਨਹੀਂ ਦੇਵੇਗਾ। ਫਿਰ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਉਹ ਬਾਬਾ ਬਲੀ ਕੰਧਾਰੀ ਜੀ ਨੂੰ ਬੇਨਤੀ ਕਰੋ ਕਿ ਉਹ ਪਾਣੀ ਨੂੰ ਕਸਬੇ ਵੱਲ ਵਹਿਣ ਦੇਵੇ। ਗੁਰੂ ਜੀ ਦੇ ਕਹਿਣ ਅਨੁਸਾਰ ਭਾਈ ਮਰਦਾਨਾ ਜੀ ਕਈ ਵਾਰ ਬਾਬਾ ਬਲੀ ਕੰਧਾਰੀ ਕੋਲ ਗਏ, ਪਰ ਉਹ ਪੀਰ ਦਾ ਦਿਲ ਨਾ ਜਿੱਤ ਸਕੇ। ਹਰ ਵਾਰ ਮਰਦਾਨੇ ਨੇ ਵਾਪਸ ਆ ਕੇ ਗੁਰੂ ਜੀ ਨੂੰ ਕਹਾਣੀ ਸੁਣਾਈ। ਗੁਰੂ ਜੀ ਨੇ ਕਿਹਾ, ਆਪਣਾ ਦਿਲ ਨਾ ਹਾਰੋ, ਪਰਮਾਤਮਾ ਮਹਾਨ ਹੈ ਅਤੇ ਦਿਆਲੂ ਹੈ, ਉਹ ਜਿੱਥੇ ਚਾਹੇ ਝਰਨਾ ਵਹਾ ਸਕਦਾ ਹੈ। ਆਓ ਅਸੀਂ ਸਾਰੇ ਉਸ ਅੱਗੇ ਅਰਦਾਸ ਕਰੀਏ। ਉਹਨਾਂ ਸਾਰਿਆਂ ਨੇ ਪ੍ਰਾਰਥਨਾ ਕੀਤੀ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਪੱਥਰ ਚੁੱਕਿਆ। ਜਿਸ ਥਾਂ ਤੋਂ ਗੁਰੂ ਜੀ ਨੇ ਪੱਥਰ ਚੁੱਕਿਆ, ਉੱਥੇ ਠੰਡੇ ਅਤੇ ਸਾਫ਼ ਪਾਣੀ ਦੀ ਇੱਕ ਧਾਰਾ ਵਹਿਣ ਲੱਗੀ। ਲੋਕਾਂ ਨੇ ਗੁਰੂ ਜੀ ਦਾ ਧੰਨਵਾਦ ਕੀਤਾ, ਪਰ ਇਸ ਦੇ ਉਲਟ ਬਾਬਾ ਬਲੀ ਕੰਧਾਰੀ ਜੀ ਨੂੰ ਇਹ ਸਭ ਦੇਖ ਕੇ ਬਹੁਤ ਗੁੱਸਾ ਆਇਆ ਤਾਂ ਉਸਨੇ ਪਹਾੜੀ ਦੇ ਉੱਪਰੋਂ ਇੱਕ ਪੱਥਰ ਥੱਲੇ ਵੱਲ ਸੁੱਟਿਆ, ਜਿਸ ਨੂੰ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥ ਨਾਲ ਹੀ ਰੋਕ ਦਿੱਤਾ ਸੀ, ਜਿੱਥੇ ਅੱਜ ਗੁਰਦੁਆਰਾ ਪੰਜਾ ਸਾਹਿਬ ਸੁਸ਼ੋਭਿਤ ਹੈ ਪਾਕਿਸਤਾਨ ਵਿੱਚ। ਇਸ ਤੋਂ ਬਾਅਦ ਹੁਣ ਇਸ 15ਵੀਂ ਸਦੀ ਦੇ ਮੁਸਲਿਮ ਸੰਤ ਬਾਬਾ ਬਲੀ ਕੰਧਾਰੀ, ਜਿਸ ਨੂੰ ਬਾਬਾ ਹਸਨ ਅਬਦਾਲ ਵੀ ਕਿਹਾ ਜਾਂਦਾ ਹੈ, ਗੁਰਦੁਆਰਾ ਪੰਜਾ ਸਾਹਿਬ ਤੋਂ ਜਾਂਦੀ ਪਹਾੜੀ ਦੀ ਸਿਖਰ ਤੇ ਇੱਕ ਸਿਮਰਨ ਕੋਠੜੀ ਮੌਜੂਦ ਹੈ। ਬਹੁਤ ਸਾਰੇ ਸ਼ਰਧਾਲੂ ਇਸ ਸੂਫੀ ਸੰਤ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਗੁਰਦੁਆਰੇ ਤੋਂ ਪਹਾੜੀ ਦੀ ਚੋਟੀ ਦੇ ਸਥਾਨ ਦੀ ਯਾਤਰਾ ਕਰਦੇ ਹਨ। ਬਾਬਾ ਬਲੀ ਕੰਧਾਰੀ ਲਗਭਗ 1498 ਤੋਂ ਹਸਨ ਅਬਦਾਲ ਵਿੱਚ ਰਹੇ, ਪਰ ਲਗਭਗ 1529 ਵਿੱਚ ਅਕਾਲ ਚਲਾਣਾ ਕਰ ਗਿਆ ਤੇ ਕੰਧਾਰ ਅਫਗਾਨਿਸਤਾਨ ਦੇ ਨੇੜੇ ਪਿੰਡ ਬਾਬਾ ਬਲੀ ਕੰਧਾਰੀ ਵਿੱਚ ਦਫਨਾਇਆ ਗਿਆ ਉਹਨਾਂ ਨੂੰ। ਸ਼ਰਧਾਲੂ ਅਤੇ ਸੈਲਾਨੀ ਪਹਾੜ ਵੱਲ ਜਾਣ ਵਾਲੀਆਂ ਪੌੜੀਆਂ ਚੜ੍ਹਦੇ ਹਨ ਅਤੇ ਹਸਨ ਅਬਦਾਲ ਦਾ ਸ਼ਾਨਦਾਰ ਦ੍ਰਿਸ਼ ਦੇਖਦੇ ਹਨ ਅਤੇ ਬਾਬਾ ਜੀ ਨੂੰ ਸ਼ਰਧਾਂਜਲੀ ਭੇਂਟ ਕਰਕੇ ਆਉਂਦੇ ਹਨ। ਸੋ ਇਹ ਸੀ ਬਾਬਾ ਬਲੀ ਕੰਧਾਰੀ ਜੀ ਦਾ ਇਤਿਹਾਸ। ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਸਾਨੂੰ ਕਮੈਂਟਾਂ ਵਿੱਚ। ਇਹ ਵੀਡੀਓ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਓ ਤਾਂ ਜੋ ਉਹਨਾਂ ਨੂੰ ਆਪਣੇ ਪੰਜਾਬ ਬਾਰੇ, ਆਪਣੇ ਗੁਰੂਆਂ ਬਾਰੇ, ਆਪਣੇ ਪੀਰਾਂ ਬਾਰੇ, ਆਪਣੇ ਜੜ੍ਹਾਂ ਬਾਰੇ ਪਤਾ ਲੱਗ ਸਕੇ। ਤਦ ਤੱਕ ਲਈ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।